ਜਿਨ੍ਹਾਂ ਗੁਰੂ ਦੇ, ਬਚਨ ਕਮਾਏ ਜਿਨ੍ਹਾਂ ਗੁਰੂ ਦੇ, ਜਿੱਤ ਲੈਣੇ ਪੰਜੇ ਹੀ ਵਿਕਾਰ।
ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਂਦੇ ਸਾਧੂ ਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਂਦੇ ਸਾਧੂ ਕਾਰ।
ਉਹ ਆਤਮਾ ਬਣੇਗੀ ਪਰਮਾਤਮਾ, ਆਤਮਾ ਬਣੇਗੀ ਪਰਮਾਤਮਾ। ਗੁਰੂ ਦੀ ਕਸੌਟੀ ਜਿਹੜੀ ਸਹਿ ਗਈ, ਬ੍ਰਹਮ ਗਿਆਨੀ ਸੰਤ ਬਾਬਾ ਸਾਧ ਹੈ, ਉਸ ਨੂੰ ਲੁਕਾਈ ਫਿਰ ਕਹਿ ਗਈ। ਸੰਤ ਬ੍ਰਹਮ ਗਿਆਨੀ ਸੰਤ ਬਾਬਾ ਸਾਧ ਹੈ, ਉਸ ਨੂੰ ਲੁਕਾਈ ਫਿਰ ਕਹਿ ਗਈ।
ਸਦਾ ਉਹ ਜੱਗ ਵਿੱਚ ਜੀਵਦੇ, ਸਦਾ ਉਹ ਜੱਗ ਵਿੱਚ ਜੀਵਦੇ, ਮਨਾਂ ਤਾਹੀਂ ਜਿਹੜੇ ਲੈਣ ਮਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਂਦੇ ਸਾਧੂ ਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਂਦੇ ਸਾਧੂ ਕਾਰ।
ਸਾਰਾ ਦਿਨ ਬੰਦਗੀ ਕਮਾਵਦੇ, ਸਾਰਾ ਦਿਨ ਬੰਦਗੀ ਕਮਾਵਦੇ, ਪੈਣ ਨੈਣੀ ਨਿੰਦਰਾਂ ਰਾਤ ਨੂੰ। ਚੌਂਕੜੇ ਸਜਾ ਕੇ ਗਾਉਣ ਕੀਰਤੀ, ਕਰ ਇਸ਼ਨਾਨ ਪ੍ਰਭਾਤ ਨੂੰ। ਚੌਂਕੜੇ ਸਜਾ ਕੇ ਗਾਉਣ ਕੀਰਤੀ, ਕਰ ਇਸ਼ਨਾਨ ਪ੍ਰਭਾਤ ਨੂੰ।
ਉਹ ਨਾਮ ਧਨ ਕਦੇ ਵੀ ਨਾ ਮੁੱਕਦਾ, ਨਾਮ ਧਨ ਕਦੇ ਵੀ ਨਾ ਮੁੱਕਦਾ, ਖਾਂਦਾ ਰਹੇ ਸਾਰਾ ਸੰਸਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਂਦੇ ਸਾਧੂ ਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਂਦੇ ਸਾਧੂ ਕਾਰ। ਉਹ ਲੱਜਾ ਹੈ ਦਰੋਪਦੀ ਦੀ ਰੱਖਦਾ, ਲੱਜਾ ਹੈ ਦਰੋਪਦੀ ਦੀ ਰੱਖਦਾ, ਭੀਲਣੀ ਦੇ ਝੂਠੇ ਬੇਰ ਖਾਵਦਾ। ਭਾਗੋ ਨੂੰ ਕਰੇਂਦਾ ਸਵੀਕਾਰ ਨਾ, ਲਾਲੇ ਨੂੰ ਗਲੇ ਦੇ ਨਾਲ ਲਾਵਦਾ। ਭਾਗੋ ਨੂੰ ਕਰੇਂਦਾ ਸਵੀਕਾਰ ਨਾ, ਲਾਲੇ ਨੂੰ ਗਲੇ ਦੇ ਨਾਲ ਲਾਵਦਾ। ਉੱਠ ਕੇ ਸਿੰਘਾਸਨ ਤੋਂ ਦੌੜਿਆ, ਉੱਠ ਕੇ ਸਿੰਘਾਸਨ ਤੋਂ ਦੌੜਿਆ, ਤੱਕਿਆ ਸੁਦਾਮਾ ਜਦੋਂ ਯਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਂਦੇ ਸਾਧੂ ਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਂਦੇ ਸਾਧੂ ਕਾਰ।
ਬੋਲੇ ਸੋ ਨਿਹਾਲ।
ਨਿਹਾਲ ਹੋ ਜਾਵੇ, ਧੰਨ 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 ਪਿਤਾ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਮਨ ਭਾਵੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।